ਅੱਜ ਕਰੀਬ 3 ਮਹੀਨੇ ਬਾਅਦ ਅਸੀਂ ਤੁਹਾਨੂੰ ਮੁੜ ਉਸ ਜਗ੍ਹਾ ਤੇ ਲੈ ਆਏ ਹਾਂ ਜਿੱਥੋਂ ਦੀਆਂ ਰਿਪੋਰਟਸ ਅਸੀਂ ਲਗਾਤਾਰ ਤੁਹਾਨੂੰ 13 ਫਰਵਰੀ ਤੋਂ ਦਿਖਾ ਰਹੇ ਹਾਂ। ਜੀ ਹਾਂ, ਅੱਜ ਅਸੀਂ ਫਿਰ ਖੜੇ ਹਾਂ Punjab ਹਰਿਆਣਾ ਦੀ ਸਰਹੱਦ ਸ਼ੰਭੂ ਬਾਰਡਰ ਦੇ ਉੱਪਰ, ਜਿੱਥੇ ਕਿ 13 ਫਰਵਰੀ ਤੋਂ ਸ਼ੁਰੂ ਹੋਇਆ ਕਿਸਾਨੀ ਅੰਦੋਲਨ ਅੱਜ ਵੀ ਜਾਰੀ ਹੈ। ਕੜਾਕੇ ਦੀ ਠੰਡ ਦੇ ਵਿੱਚ ਸ਼ੁਰੂ ਹੋਇਆ ਇਹ ਅੰਦੋਲਨ ਅੱਜ ਅੱਤ ਦੀ ਗਰਮੀ ਵਿੱਚ ਵੀ ਜਾਰੀ ਹੈ। ਜੀ ਹਾਂ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜੋ Punjab ਹਰਿਆਣਾ ਦੀਆਂ ਸਰਹੱਦਾਂ ਤੇ ਬੈਠੇ ਹੋਏ ਨੇ, ਹਾਲਾਤ ਤੁਹਾਨੂੰ ਵਿਖਾਵਾਂਗੇ ਸ਼ੰਭੂ ਬਾਰਡਰ ਦੇ। ਕਿਸਾਨਾਂ ਦਾ ਕਹਿਣਾ ਹੈ ਕਿ MSP ਸਣੇ ਜਦ ਤੱਕ ਕੇਂਦਰ ਦੀ ਸਰਕਾਰ ਉਹਨਾਂ ਦੀਆਂ ਬਾਕੀ ਮੰਗਾਂ ਨਹੀਂ ਮੰਨਦੀ, ਉਹ ਅੰਦੋਲਨ ਜਾਰੀ ਰੱਖਣਗੇ, ਉਹ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਿਣਗੇ। ਅੱਜ ਹਾਲਾਤ ਵਿਖਾਵਾਂਗੇ ਸ਼ੰਭੂ ਬਾਰਡਰ ਦੇ, ਕਿਉਂਕਿ ਅੱਜ ਜਿਸ ਤਰ੍ਹਾਂ ਦੀ ਅੱਤ ਦੀ ਗਰਮੀ ਪੈ ਰਹੀ ਹੈ, ਜਿਸ ਗਰਮੀ ਦੇ ਵਿੱਚ ਤੁਸੀਂ ਅਸੀਂ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਵੀ 100 ਵਾਰ ਸੋਚਦੇ ਹਾਂ, ਲੇਕਿਨ ਉਸ ਭਰ ਗਰਮੀ ਦੇ ਵਿੱਚ, ਉਸ ਅੱਤ ਗਰਮੀ ਦੇ ਵਿੱਚ ਕਿਸਾਨ ਖੇਤਾਂ ਦਾ ਜੋ ਰਾਜਾ ਹੈ, ਜੋ ਅੰਨਦਾਤਾ ਹੈ, ਉਹ ਕਿਵੇਂ ਸੜਕਾਂ ਤੇ ਬੈਠਾ ਹੋਇਆ ਹੈ, ਕਿੰਜ ਸੰਘਰਸ਼ ਕਰ ਰਿਹਾ ਹੈ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਆਪਣੇ ਭਵਿੱਖ ਦੇ ਲਈ, ਉਹ ਤੁਹਾਨੂੰ ਸਾਰਾ ਹੀ ਵਿਖਾਵਾਂਗੇ ਇਸ ਰਿਪੋਰਟ ਦੇ ਵਿੱਚ। ਸੋ ਆਓ ਤੁਹਾਨੂੰ ਵਿਖਾਉਂਦੇ ਹਾਂ ਸ਼ੰਭੂ ਬਾਰਡਰ ਦੇ ਹਾਲਾਤ। ਤੁਸੀਂ ਵੇਖ ਸਕਦੇ ਹੋ ਕਿ ਇਹ ਸ਼ੰਭੂ ਬਾਰਡਰ ਹੈ, ਅੱਜ ਵੀ ਇੱਥੇ ਉਹੋ ਜਿਹਾ ਹੀ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਜੋ 13 ਫਰਵਰੀ ਤੋਂ ਦੇਖਣ ਨੂੰ ਮਿਲਣਾ ਸ਼ੁਰੂ ਹੋਇਆ ਸੀ। ਜੀ ਹਾਂ, ਲੰਬਾ ਜੋ ਕਾਫਲਾ ਹੈ ਕਿਸਾਨਾਂ ਦਾ, ਟਰੈਕਟਰਾਂ ਦਾ, ਟਰਾਲੀਆਂ ਦਾ, ਉਹ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਹੈ। ਇਹ ਜੋ ਸ਼ੰਭੂ ਬਾਰਡਰ ਹੈ, ਨੈਸ਼ਨਲ ਹਾਈਵੇ ਹੈ, ਇਸ ਬਾਰਡਰ ਤੇ ਜਿੱਥੇ ਅਸੀਂ ਇਸ ਸਮੇਂ ਮੌਜੂਦ ਹਾਂ, ਮੇਰੇ ਇੱਕ ਪਾਸੇ Punjab ਹੈ ਤੇ ਇੱਕ ਪਾਸੇ ਹਰਿਆਣਾ ਹੈ। ਜੇਕਰ Punjab ਵਾਲੇ ਪਾਸੇ ਦੀਆਂ ਤੁਹਾਨੂੰ ਇਹ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਈ ਕਿਲੋਮੀਟਰ ਲੰਬਾ ਟਰੈਕਟਰਾਂ ਟਰਾਲੀਆਂ ਦਾ ਇਹ ਕਾਫਲਾ ਤੁਹਾਨੂੰ ਨਜ਼ਰ ਆਵੇਗਾ। ਹਾਂ, ਹਾਲਾਂਕਿ ਤੁਹਾਨੂੰ ਆਰਜੀ ਤੌਰ ਤੇ ਬਣਾਏ ਗਏ ਘਰ ਵੀ ਨਜ਼ਰ ਆਣਗੇ, ਕਿਉਂਕਿ ਅੱਤ ਦੀ ਗਰਮੀ ਹੈ ਤੇ ਇਸ ਗਰਮੀ ਦੇ ਵਿੱਚ ਕਿਸਾਨ ਕਿਵੇਂ ਸੰਘਰਸ਼ ਕਰ ਰਹੇ ਨੇ ਉਸ ਦੀਆਂ ਇਹ ਤਸਵੀਰਾਂ ਨੇ। ਅੱਤ ਦੀ ਗਰਮੀ ਦੇ ਵਿੱਚ ਕਿਵੇਂ ਕਿਸਾਨਾਂ ਨੇ ਪ੍ਰਬੰਧ ਕੀਤੇ ਹੋਏ ਨੇ ਆਪਣੇ ਰਹਿਣ ਸਹਿਣ ਦੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਗਰਮੀ ਤੋਂ ਬਚਣ ਦੇ ਲਈ ਕਿਸਾਨਾਂ ਦੇ ਵੱਲੋਂ ਆਪਣੇ ਟਰੈਕਟਰਾਂ ਟਰਾਲੀਆਂ ਦੇ ਜੋ ਉੱਪਰ ਉਹ AC cooler fit ਕੀਤੇ ਗਏ ਨੇ। ਗਰਮੀ ਦਾ ਮੌਸਮ ਹੈ, ਇਸ ਗਰਮੀ ਦੇ ਮੌਸਮ ਦੇ ਵਿੱਚ ਜੋ ਟਰੈਕਟਰ ਟਰਾਲੀਆਂ ਦੇ ਵਿੱਚ ਕਿਸਾਨ ਰਹਿ ਰਹੇ ਨੇ, ਲਗਾਤਾਰ ਸੰਘਰਸ਼ ਕਰ ਰਹੇ ਨੇ, ਉਹਨਾਂ ਨੇ ਗਰਮੀ ਤੋਂ ਬਚਾਅ ਦੇ ਲਈ AC cooler, ਪੱਖੇ ਲਗਾਏ ਹੋਏ ਨੇ। ਆਰਜੀ ਤੌਰ ਤੇ ਘਰ ਬਣਾਏ ਹੋਏ ਨੇ, ਝੁੱਗੀਆਂ ਝੌਂਪੜੀਆਂ ਦੀਆਂ ਤਰ੍ਹਾਂ ਜੋ ਇਹਨਾਂ ਨੇ ਘਰ ਬਣਾਏ ਨੇ ਟਰੈਕਟਰ ਟਰਾਲੀਆਂ ਦੀ ਮਦਦ ਦੇ ਨਾਲ। ਤੁਸੀਂ ਵੇਖ ਰਹੇ ਹੋ ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ, ਲੰਬਾ ਕਾਫਲਾ ਹੈ। ਇਹ 127ਵਾਂ ਦਿਨ ਹੋ ਚੱਲਾ ਹੈ, 125 ਦਿਨ ਤੋਂ ਉੱਤੇ ਦਿਨ ਹੋ ਚੱਲੇ ਨੇ, ਕਰੀਬ 3 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਹੈ। 13 ਫਰਵਰੀ ਤੋਂ ਲਗਾਤਾਰ ਅਸੀਂ ਤੁਹਾਨੂੰ ਕਿਸਾਨੀ ਅੰਦੋਲਨ ਦੀ ਕਵਰੇਜ ਕਰਕੇ ਵਿਖਾ ਰਹੇ ਹਾਂ, ਰਿਪੋਰਟਸ ਵਿਖਾ ਰਹੇ ਹਾਂ ਤੇ ਅੱਜ ਕਰੀਬ 3 ਮਹੀਨੇ ਬਾਅਦ ਅਸੀਂ ਫਿਰ ਉਸੇ ਹੀ ਜਗ੍ਹਾ ਦੇ ਉੱਪਰ ਮੌਜੂਦ ਹਾਂ ਜਿੱਥੋਂ ਦੀਆਂ ਰਿਪੋਰਟਸ, ਜਿੱਥੋਂ ਦੀਆਂ ਗਰਾਊਂਡ ਰਿਪੋਰਟਸ ਅਸੀਂ ਲਗਾਤਾਰ ਤੁਹਾਨੂੰ ABP Sanjha ਤੇ ਦਿਖਾਈਆਂ ਨੇ। ਸੋ ਇਹ ਪਾਸਾ ਤੁਸੀਂ ਵੇਖ ਰਹੇ ਹੋ, ਇਹ ਰਾਸਤਾ ਹੈ ਜੋ ਹਰਿਆਣਾ ਵੱਲ ਜਾ ਰਿਹਾ ਹੈ। ਗੁਆਂਢੀ ਸਟੇਟ ਹੈ, Punjab ਹਰਿਆਣਾ ਦੀ ਸਰਹੱਦ ਸ਼ੰਭੂ ਬਾਰਡਰ ਹੈ। ਤੁਸੀਂ ਵੇਖ ਸਕਦੇ ਹੋ ਅਜਿਹੇ ਹੀ ਕਾਫਲੇ 13 ਫਰਵਰੀ ਤੋਂ ਵੇਖਣ ਨੂੰ ਜੋ ਮਿਲ ਰਹੇ ਸੀ ਲਗਾਤਾਰ, ਉਸੇ ਤਰ੍ਹਾਂ ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ। ਲੇਕਿਨ ਹੁਣ ਆਰਜੀ ਤੌਰ ਤੇ ਇਸ ਨੈਸ਼ਨਲ ਹਾਈਵੇ ਨੂੰ ਕਿਸਾਨਾਂ ਨੇ ਆਪਣਾ ਘਰ ਬਣਾਇਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਝੁੱਗੀਆਂ ਝੌਂਪੜੀਆਂ ਦੀ ਤਰ੍ਹਾਂ ਬਣਾ ਕੇ ਘਰਾਂ ਦੇ ਵਿੱਚ ਜੋ ਕਿਸਾਨ ਰਹਿ ਰਹੇ ਨੇ। ਇਹ ਜੋ ਟੈਂਟ ਲੱਗੇ ਹੋਏ ਨੇ, ਬਕਾਇਦਾ ਲੰਗਰ ਵੀ ਅੱਜ ਚੱਲ ਰਹੇ ਨੇ ਤੇ ਲਗਾਤਾਰ ਜੋ ਮੈਡੀਕਲ ਸੇਵਾਵਾਂ ਨੇ ਉਹਨਾਂ ਦੇ ਕੈਂਪ ਲੱਗੇ ਹੋਏ ਨੇ। ਉਸੇ ਤਰ੍ਹਾਂ ਦਾ ਨਜ਼ਾਰਾ ਜੋ ਅੱਜ ਤੋਂ 3 ਮਹੀਨੇ ਪਹਿਲਾਂ ਤੋਂ ਦੇਖਣ ਨੂੰ ਮਿਲਦਾ ਸੀ। ਹਾਂ, ਅੱਤ ਦੀ ਗਰਮੀ ਜ਼ਰੂਰ ਹੈ, ਭਰ ਗਰਮੀ ਜ਼ਰੂਰ ਹੈ, ਥੋੜੀ ਭੀੜ ਘੱਟ ਜ਼ਰੂਰ ਨਜ਼ਰ ਆ ਰਹੀ ਹੈ, ਪਰ ਇਹ ਭੀੜ ਟਰੈਕਟਰ ਟਰਾਲੀਆਂ ਦੇ ਵਿੱਚ ਇਹ ਲੋਕ ਬੈਠੇ ਹੋਏ ਨੇ। ਗਰਮੀ ਦਾ ਮੌਸਮ ਹੈ, ਇਸ ਭਰ ਗਰਮੀ ਦੇ ਵਿੱਚ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ। ਮੰਗ ਹੈ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਕੇਂਦਰ ਸਰਕਾਰ ਉਹਨਾਂ ਦੀ MSP ਸਣੇ ਬਾਕੀ ਮੰਗਾਂ ਨੂੰ ਨਹੀਂ ਮੰਨਦੀ, ਉਦੋਂ ਤੱਕ ਉਹ ਘਰ ਵਾਪਸੀ ਨਹੀਂ ਕਰਨਗੇ। ਦੱਸ ਦਈਏ, ਇੱਥੇ ਜ਼ਿਕਰ ਥੋੜਾ ਜਿਹਾ ਪੁਰਾਣਾ ਕਰ ਲੈਂਦੇ ਹਾਂ ਕਿ ਜਦੋਂ 2020 ਦਾ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਕੇਂਦਰ ਸਰਕਾਰ ਦੇ ਭਰੋਸੇ ਤੋਂ ਬਾਅਦ ਜੋ ਕਿਸਾਨੀ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲ ਰਿਹਾ ਸੀ, ਉਹ ਜੋ ਵਾਪਸ ਲੈ ਲਿਆ ਗਿਆ ਸੀ ਅਤੇ ਕਿਸਾਨ ਘਰ ਵਾਪਸ ਆਏ ਸਨ। ਪਰ 2 ਸਾਲ ਦਾ ਸਮਾਂ ਬੀਤ ਜਾਣ ਤੋਂ ਬਾਅਦ, ਜਦੋਂ ਲੰਬਾ ਇੰਤਜ਼ਾਰ ਕਰਨ ਤੋਂ ਬਾਅਦ ਕਿਸਾਨਾਂ ਨੇ ਮੁੜ ਤੋਂ ਆਪਣੀਆਂ ਮੰਗਾਂ ਦੀ ਗੱਲ ਕੀਤੀ, ਲੇਕਿਨ ਜਦੋਂ ਮੰਗਾਂ ਪੂਰੀਆਂ ਨਹੀਂ ਹੋਈਆਂ ਤਾਂ ਉਸ ਤੋਂ ਬਾਅਦ ਕਿਸਾਨਾਂ ਨੇ ਮੁੜ ਤੋਂ ਇਹ ਅੰਦੋਲਨ ਉਲੀਕਿਆ ਸੀ। ਸੋ ਫਰਵਰੀ ਦੇ ਵਿੱਚ ਕਿਸਾਨ ਆਗੂ ਜੋ ਸਰਵਨ ਸਿੰਘ ਪੰਧੇਰ ਨੇ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਮੁੜ ਤੋਂ ਅੰਦੋਲਨ ਸ਼ੁਰੂ ਹੋਇਆ। ਕਿਸਾਨ ਜਥੇਬੰਦੀਆਂ ਮੁੜ ਤੋਂ ਇਕੱਠੀਆਂ ਹੋਈਆਂ ਤੇ ਦਿੱਲੀ ਕੂਚ ਦੀ ਤਿਆਰੀ ਕੀਤੀ ਗਈ। ਦੋ ਵਾਰੀ ਕੋਸ਼ਿਸ਼ ਕੀਤੀ ਗਈ ਸੀ ਦਿੱਲੀ ਕੂਚ ਦੀ, ਲੇਕਿਨ ਦੋਨੋਂ ਹੀ ਵਾਰ ਹਰਿਆਣਾ ਵਾਲੇ ਪਾਸੇ ਤੋਂ ਜੋ ਸਰਕਾਰੀ ਇੰਤਜ਼ਾਮਾਤ ਇੰਨੇ ਸਖਤ ਕੀਤੇ ਗਏ ਸਨ ਕਿ ਕਿਸਾਨ Punjab ਹਰਿਆਣਾ ਦੀ ਸਰਹੱਦ ਵੀ ਨਹੀਂ ਟੱਪ ਸਕੇ ਸੀ। ਸੋ ਮਜਬੂਰਨ ਕਿਸਾਨਾਂ ਨੂੰ Punjab ਹਰਿਆਣਾ ਦੀ ਇਸ ਸਰਹੱਦ ਤੇ ਬੈਠਣਾ ਪਿਆ। ਪਰ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਸਰਹੱਦਾਂ ਤੇ ਬੈਠਣਗੇ, ਸੰਘਰਸ਼ ਕਰਨਗੇ, ਲੇਕਿਨ ਆਪਣੀਆਂ ਮੰਗਾਂ ਮਨਵਾਏ ਬਿਨਾਂ ਨਹੀਂ ਜਾਣਗੇ। ਸੋ ਅੰਦੋਲਨ ਹੈ, ਹੁਣ ਤੱਕ ਦਰਜਨਾਂ ਕਿਸਾਨ ਇਸ ਅੰਦੋਲਨ ਕਾਰਨ ਜੋ ਸ਼ਹੀਦ ਹੋ ਚੁੱਕੇ ਨੇ। ਜਦੋਂ ਕੂਚ ਹੋਈ ਸੀ ਉਸ ਦੌਰਾਨ ਦਰਜਨਾਂ ਸੈਂਕੜਾ ਕਿਸਾਨ ਜ਼ਖਮੀ ਵੀ ਹੋਏ ਸਨ। ਸੋ ਲੇਕਿਨ ਹੌਸਲੇ, ਜੋ ਜਜ਼ਬਾ ਹੈ ਕਿਸਾਨਾਂ ਦਾ, ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਕਾਇਮ ਹੈ ਜਿਸ ਤਰ੍ਹਾਂ ਪਹਿਲਾਂ ਸੀ। ਸੋ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਵਿਖਾ ਰਹੇ ਹਾਂ, ਜਿੱਥੇ ਕਿ ਪਿਛਲੇ 3 ਮਹੀਨਿਆਂ ਤੋਂ ਕਿਸਾਨੀ ਅੰਦੋਲਨ ਜਾਰੀ ਹੈ। ਤੁਸੀਂ ਤਸਵੀਰਾਂ ਵੇਖ ਰਹੇ ਹੋ, ਤੁਹਾਨੂੰ ਟਰੈਕਟਰ ਟਰਾਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸਾਨਾਂ ਨੇ ਬਿਜਲੀ ਦੇ ਲਈ ਕੀ ਇੰਤਜ਼ਾਮਾਤ ਕੀਤੇ ਨੇ। ਸੋਲਰ ਪੈਨਲ ਲਗਾਏ ਗਏ ਨੇ, ਪੱਖਿਆਂ ਦਾ ਇੰਤਜ਼ਾਮ ਹੈ, AC ਲਗਾਏ ਹੋਏ ਨੇ, ਵਿੰਡੋ AC ਲੱਗੇ ਹੋਏ ਨੇ ਤੇ ਕਿਸਾਨ ਇਸ ਭਰ ਗਰਮੀ ਦੇ ਵਿੱਚ ਲਗਾਤਾਰ ਅੰਦੋਲਨ ਕਰ ਰਹੇ ਨੇ ਤੇ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇ ਤੇ ਉਹ ਘਰ ਵਾਪਸੀ ਕਰਨ। ਹਾਲਾਂਕਿ ਫਸਲਾਂ ਦਾ ਸੀਜ਼ਨ ਹੈ, ਫਸਲ ਲਗਾਉਣ ਦਾ ਸੀਜ਼ਨ ਹੈ, ਕਿਸਾਨ ਨੇ ਜੋ ਉਹ ਉਹਨਾਂ ਦੀ ਭਾਈਚਾਰਕ ਸਾਂਝ ਵੇਖਣ ਨੂੰ ਮਿਲਦੀ ਹੈ ਕਿ ਜੋ ਕਿਸਾਨ ਇੱਥੇ ਸੰਘਰਸ਼ ਕਰ ਰਹੇ ਨੇ, ਪਿੱਛੋਂ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੇ ਪਰਿਵਾਰ ਦੀ ਮਦਦ ਪਿੰਡ ਵਾਲੇ ਕਰਦੇ ਨੇ, ਲੇਕਿਨ ਅੰਦੋਲਨ ਨੂੰ ਬਿਲਕੁਲ ਵੀ ਕੋਈ ਆਂਚ ਨਹੀਂ ਆਉਣ ਦਿੱਤੀ ਜਾ ਰਹੀ। ਇੱਥੇ ਉਸੇ ਤਰ੍ਹਾਂ ਕਿਸਾਨਾਂ ਦਾ ਜਜ਼ਬਾ, ਹੌਸਲਾ ਬਰਕਰਾਰ ਹੈ। ਤਸਵੀਰਾਂ ਸ਼ੰਭੂ ਬਾਰਡਰ ਤੋਂ ਤੁਸੀਂ ਵੇਖ ਰਹੇ ਹੋ, ਜਿੱਥੇ ਅੱਤ ਦੀ ਗਰਮੀ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ ਕਿ ਦੁਪਹਿਰ ਵੇਲੇ ਪਾਰਾ 45-46 ਡਿਗਰੀ ਨੂੰ ਪਾਰ ਕਰ ਜਾਂਦਾ ਹੈ, ਜਦੋਂ ਘਰ ਦੇ ਵਿੱਚ ਕਮਰਿਆਂ 'ਚ ਬੈਠਣਾ ਵੀ ਮੁਸ਼ਕਿਲ ਹੋ ਜਾਂਦਾ ਹੈ, ਲੇਕਿਨ ਇਹ ਕਿਸਾਨ ਨੇ ਜੋ ਇਹ ਅੰਨਦਾਤਾ ਹੈ, ਜੋ ਇਹ ਆਪਣੇ ਹੱਕਾਂ ਦੇ ਲਈ, ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਜੋ ਨੈਸ਼ਨਲ ਹਾਈਵੇ ਤੇ ਬੈਠਾ ਹੋਇਆ, ਨੈਸ਼ਨਲ ਹਾਈਵੇ ਜਿਸ ਦੀ ਤਪਦੀ ਸੜਕ ਹੈ, ਇੱਥੇ ਕੋਈ ਖਾਸ ਇੰਤਜ਼ਾਮਾਤ ਨਹੀਂ ਹੈ, ਸੂਰਜ ਸਿੱਧਾ ਪੈ ਰਿਹਾ ਹੈ। ਗਰਮੀ ਜਿਵੇਂ ਜਿਵੇਂ ਹੁਣ ਦਿਨ ਚੜ੍ਹਦਾ ਜਾਣਾ ਹੈ, ਗਰਮੀ ਵੀ ਤੇਜ਼ ਹੁੰਦੀ ਜਾਣੀ ਹੈ, ਗਰਮੀ ਵੱਧਦੀ ਜਾਣੀ ਹੈ ਤੇ ਇਸ ਭਰ ਗਰਮੀ ਦੇ ਵਿੱਚ ਜੋ ਕਿਸਾਨ ਨੇ ਉਹ ਬੈਠੇ ਹੋਏ ਨੇ। ਹਾਲਾਂਕਿ ਇੰਤਜ਼ਾਮਾਤ ਜ਼ਰੂਰ ਕੀਤੇ ਗਏ ਨੇ, ਪਰ ਇਹ ਇੰਤਜ਼ਾਮਾਤ ਇੰਜ ਜਾਪਦਾ ਹੈ ਕਿ ਨਾਕਾਫੀ ਸਾਬਤ ਹੋ ਸਕਦੇ ਨੇ, ਕਿਉਂਕਿ ਘਰਾਂ ਦੇ ਵਿੱਚ ਲੱਗੇ ਹੋਏ AC ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਖਾਸ ਜੋ ਠੰਡਕ ਨਹੀਂ ਪਹੁੰਚਾ ਪਾ ਰਹੇ। ਲੇਕਿਨ ਜੋ ਕਿਸਾਨ ਹੈ ਉਹ ਸ਼ੰਭੂ ਬਾਰਡਰ ਦੇ ਉੱਪਰ AC, cooler, fridge ਜਿੰਨੀ ਜਿੰਨੀ ਵੀ ਕਿਸੇ ਦੇ ਕੋਲੋਂ ਤਿਆਰੀ ਹੋ ਸਕਦੀ ਹੈ ਉਹ ਕਰਕੇ ਬੈਠੇ ਹੋਏ ਨੇ। ਅੱਤ ਦੀ ਗਰਮੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ। ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਇੱਕੋ ਹੀ ਗੱਲ ਕਹਿਣੀ ਹੈ ਕਿ ਕੇਂਦਰ ਸਰਕਾਰ, ਮੋਦੀ ਸਰਕਾਰ, ਕਿਉਂਕਿ ਹੁਣ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਸੀ ਉਦੋਂ ਚੋਣਾਂ ਹੋਣੀਆਂ ਸੀ, ਉਦੋਂ ਮੋਦੀ ਸਰਕਾਰ ਦੇ ਅੱਗੇ, ਕੇਂਦਰ ਸਰਕਾਰ ਦੇ ਅੱਗੇ ਮੰਗਾਂ ਲੈ ਕੇ ਕਿਸਾਨ ਨੇ ਆਪਣਾ ਅੰਦੋਲਨ ਸ਼ੁਰੂ ਕੀਤਾ ਸੀ। ਫਿਰ ਚੋਣਾਂ ਹੋਈਆਂ, ਹੁਣ ਚੋਣਾਂ ਤੋਂ ਬਾਅਦ ਮੁੜ ਤੋਂ ਤੀਜੀ ਵਾਰ ਜੋ ਮੋਦੀ ਸਰਕਾਰ ਬਣੀ ਹੈ, ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰ ਦੀ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਸ਼ੰਭੂ ਬਾਰਡਰ ਦੇ ਉੱਪਰ ਉਹ ਇਸੇ ਤਰ੍ਹਾਂ ਡਟੇ ਰਹਿਣਗੇ। ਸ਼ੰਭੂ ਬਾਰਡਰ ਹੀ ਨਹੀਂ, Punjab ਹਰਿਆਣਾ ਦੀਆਂ ਸਰਹੱਦਾਂ, ਖਨੌਰੀ ਬਾਰਡਰ ਤੇ ਹੋਰ ਵੀ ਜਿਹੜੀਆਂ ਜਗ੍ਹਾ ਦੇ ਉੱਪਰ ਕਿਸਾਨਾਂ ਦਾ ਅੰਦੋਲਨ ਚੱਲਦਾ ਹੈ ਉਹ ਲਗਾਤਾਰ ਜਾਰੀ ਹੈ। ਹਾਲਾਂਕਿ ਲਾਗਲੇ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਕਿਉਂਕਿ ਅੰਬਾਲਾ ਤੋਂ ਸੰਪਰਕ ਟੁੱਟ ਚੁੱਕਾ ਹੈ, 20-25 ਪਿੰਡ ਅਜਿਹੇ ਨੇ ਜਿਨ੍ਹਾਂ ਦਾ ਅੰਬਾਲਾ ਦੇ ਨਾਲ ਸਿੱਧਾ ਸੰਪਰਕ ਸੀ ਇਸ ਰੋਡ ਦੇ ਰਾਹੀਂ, ਜਿਨ੍ਹਾਂ ਦੇ ਬੱਚੇ ਜੋ ਅੰਬਾਲਾ ਦੇ ਵਿੱਚ ਪੜ੍ਹਨ ਜਾਂਦੇ ਸੀ, ਸਿਹਤ ਸਹੂਲਤਾਵਾਂ ਅੰਬਾਲਾ ਦੇ ਵਿੱਚ ਮਿਲ ਰਹੀਆਂ ਸੀ। ਉਹਨਾਂ ਦੇ ਵੱਲੋਂ ਹਾਲਾਂਕਿ ਬੀਤੇ ਦਿਨੀ ਕਿਸਾਨ ਆਗੂਆਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਕਿ ਰਾਸਤਾ ਬੰਦ ਹੋਣ ਕਾਰਨ ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ ਤੇ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਰਿਆਣਾ ਦੀ ਸਰਕਾਰ ਦੇ ਨਾਲ ਗੱਲਬਾਤ ਕਰਕੇ ਜੋ ਮੋਟਰਸਾਈਕਲ, ਸਾਈਕਲ ਲੰਘਾ, ਦੋ ਪਹੀਆ ਵਾਹਨ ਨੂੰ ਲੰਘਾਉਣ ਦਾ ਰਾਸਤਾ ਮੰਗ ਲਿਆ ਜਾਵੇ, ਤਾਂ ਜੋ ਲਾਗਲੇ ਪਿੰਡਾਂ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਸੋ 20-25 ਆਸ-ਪਾਸ ਦੇ ਜੋ ਪਿੰਡ ਨੇ, ਉਹਨਾਂ ਦੇ ਵੱਲੋਂ ਮੰਗ ਪੱਤਰ ਬੀਤੇ ਦਿਨੀ ਸਰਵਨ ਸਿੰਘ ਪੰਧੇਰ ਕਿਸਾਨ ਆਗੂਆਂ ਨੂੰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਥੋੜਾ ਰਾਸਤਾ ਖੁਲਵਾਇਆ ਜਾਵੇ, ਜਿਸ ਦੇ ਨਾਲ ਆਉਣ ਵਾਲੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਕੋਈ ਦਿੱਕਤ ਨਾ ਹੋਵੇ। ਲੇਕਿਨ ਉਹਨਾਂ ਲੋਕਾਂ ਦਾ, ਸਥਾਨਕ ਲੋਕਾਂ ਦਾ ਤੇ ਪਿੰਡਾਂ ਵਾਲਿਆਂ ਦਾ ਕਹਿਣਾ ਹੈ ਕਿ ਉਹ ਦਿਲੋਂ ਇਸ ਕਿਸਾਨੀ ਅੰਦੋਲਨ ਨਾਲ ਜੁੜੇ ਹੋਏ ਨੇ, ਉਹ ਇਸ ਕਿਸਾਨੀ ਅੰਦੋਲਨ ਦਾ ਸਮਰਥਨ ਕਰਦੇ ਨੇ ਤੇ ਉਹ ਕਿਸਾਨੀ ਮੰਗਾਂ ਮਨਵਾ ਕੇ ਹੀ ਜਾਣਗੇ। ਸੋ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਵਿਖਾ ਰਹੇ ਹਾਂ। ਲੰਬਾ ਕਾਫਲਾ ਟਰੈਕਟਰ ਟਰਾਲੀਆਂ ਦਾ, ਝੁੱਗੀਆਂ ਝੌਂਪੜੀਆਂ, ਆਰਜੀ ਤੌਰ ਤੇ ਕਿਸਾਨਾਂ ਵੱਲੋਂ ਬਣਾਏ ਗਏ ਘਰ, ਲੇਕਿਨ ਕਿਸਾਨੀ ਅੰਦੋਲਨ ਉਸੇ ਤਰ੍ਹਾਂ ਜਾਰੀ ਹੈ। ਮੰਗਾਂ ਮਨਵਾ ਕੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਵਾਪਸ ਜਾਣਗੇ। ਸੋ ਸ਼ੰਭੂ ਬਾਰਡਰ ਤੋਂ ਤੁਸੀਂ ਵੇਖ ਰਹੇ ਹੋ, ਮੈਂ ਪਰਮਜੀਤ ਕੌਰ ਸਾਨੀ ਤੇ ਮੇਰੇ ਨਾਲ ਮੇਰੇ ਸਹਿਯੋਗੀ ਲਾਲਤਾ ਪ੍ਰਸਾਦ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। 13 ਫਰਵਰੀ ਤੋਂ ਇਹ ਅੰਦੋਲਨ ਸ਼ੁਰੂ ਹੋਇਆ ਹੋਇਆ ਸੀ ਤੇ ਅੱਜ 3 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ। ਅੰਦੋਲਨ ਅੱਜ ਵੀ ਉਸੇ ਤਰ੍ਹਾਂ ਉਸੇ ਹੌਸਲੇ ਜਜ਼ਬੇ ਦੇ ਨਾਲ ਜਾਰੀ ਹੈ।